ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜੋ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮਨਾਈ ਜਾ ਰਹੀ ਹੈ ਤੇ ਉੱਥੇ ਹੀ ਪੂਰੇ ਹਿੰਦੁਸਤਾਨ ਦੇ ਲੋਕ ਵੀ ਕਿਹੜੇ ਹਨ, ਸ਼ਹੀਦੀ ਦਿਹਾੜਾ ਮਨਾ ਰਹੇ ਹਨ। ਤੇ ਗੱਲ ਕਰੀਏ ਪੰਜਾਬ ਦੇ ਚਾਰ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਨਗਰ ਕੀਰਤਨ ਜੋ ਹੈ ਇਹ, ਇਹ, ਜੋ ਕੱਢਿਆ ਜਾ ਰਿਹਾ। ਤੇ ਗੱਲ ਕਰੀਏ ਅੱਜ ਗੁਰਦਾਸਪੁਰ ਤੋਂ ਜੋ ਪਿਛਲੇ ਦਿਨੀ ਨਗਰ ਕੀਰਤਨ ਚੱਲਿਆ, ਉਹ ਅੱਜ ਦੇਰ ਰਾਤ ਜਲੰਧਰ ਦੇ ਵਿੱਚ ਪਹੁੰਚਿਆ ਤੇ ਅੱਜ ਰਵਾਨਾ ਕੀਤਾ ਗਿਆ, ਜਿਸ ਦੇ ਵਿੱਚ ਕਿਹੜਾ ਨਗਰ ਕੀਰਤਨ ਹੈ ਉਹ ਤੁਹਾਨੂੰ ਦਿਖਾ ਰਹੀ ਹੈ। ਇਹ ਜੋ ਹੈ ਗੁਰੂ ਨਾਨਕ ਮਿਸ਼ਨ ਦੇ ਕੋਲ ਪਹੁੰਚ ਚੁੱਕਾ ਹੋਇਆ। ਇਹ ਜੋ ਹੈ ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਅਲੱਗ-ਅਲੱਗ ਕਮੇਟੀਆਂ ਵੱਲੋਂ, ਅਲੱਗ-ਅਲੱਗ ਦੁਕਾਨਦਾਰਾਂ ਵੱਲੋਂ ਜੋ ਹੈ ਉਹ ਉਸ ਨਗਰ ਕੀਰਤਨ ਦਾ welcome ਕੀਤਾ ਜਾ ਰਿਹਾ, ਸਵਾਗਤਮ ਕੀਤਾ ਜਾ ਰਿਹਾ, ਫੁੱਲਾਂ ਦੀਆਂ ਵਰਸ਼ਾ ਕੀਤੀਆਂ ਜਾ ਰਹੀਆਂ। ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਦੇਖ ਰਹੇ ਹੋ ਪਹਿਲੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਗਿਆ, ਫੁੱਲਾਂ ਨਾਲ ਸਜਿਆ ਹੋਇਆ ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਅਲੱਗ-ਅਲੱਗ ਸੰਗਤਾਂ ਵੱਲੋਂ ਇਸ ਬਾਬਾ ਜੀ ਦੇ ਦਰਸ਼ਨ ਵੀ ਕੀਤੇ ਜਾਣੇ ਨੇ। ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਹੋਈਆਂ। ਤੁਸੀਂ ਦੇਖ ਰਹੇ ਹੋ ਪਹਿਲਾ ਜੋ ਹੈ ਫੁੱਲਾਂ ਨਾਲ ਸਜਿਆ ਹੋਇਆ ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ। ਗੱਲ ਕਰੀਏ ਪ੍ਰਸ਼ਾਸਨ ਦੀ, ਪ੍ਰਸ਼ਾਸਨ ਵੱਲੋਂ ਵੀ ਕਿਹੜਾ ਪੂਰਾ ਪ੍ਰਬੰਧ ਕੀਤਾ ਗਿਆ। ਆ ਤੁਹਾਨੂੰ ਦੱਸ ਦਈਏ ਇਸ ਨਗਰ ਕੀਰਤਨ ਦਾ ਕੀ ਰੂਟ ਹੈ। ਜਲੰਧਰ ਦੇ ਗੁਰੂ ਨਾਨਕ ਇਸ ਟਾਈਮ ਤੇ ਹੁਣ ਗੁਰੂ ਨਾਨਕ ਮਿਸ਼ਨ ਦੇ ਵਿੱਚ ਪਹੁੰਚ ਚੁੱਕਾ ਹੈ। ਗੁਰੂ ਨਾਨਕ ਮਿਸ਼ਨ ਤੋਂ ਬਾਅਦ ਇਹ ਜੋ ਹੈ ਇਹ ਹੁੰਦਾ ਹੈ ਪ੍ਰੀਤ ਨਗਰ ਤੋਂ ਹੁੰਦਾ ਹੈ ਜੋ ਹੈ ਇਹ ਲਾਡਾ ਰੋਡ, ਲਾਡਾ ਰੋਡ ਤੋਂ ਹੁੰਦੇ ਹੋਏ ਕਿਹੜਾ ਨਗਰ ਕੀਰਤਨ ਹੈ ਰਾਮਾ ਮੰਡੀ ਪਹੁੰਚੇਗਾ। ਰਾਮਾ ਮੰਡੀ ਤੋਂ ਹੁੰਦੇ ਹੋਏ ਕਿਹੜਾ ਇਹ ਫਗਵਾੜੇ ਵੱਲ ਨੂੰ ਜੋ ਹੈ ਨਗਰ ਕੀਰਤਨ ਚੱਲੇਗਾ। ਫਗਵਾੜੇ ਤੋਂ ਹੁੰਦੇ ਹੋਏ ਜੋ ਹੈ ਬੰਗਾ, ਬੰਗੇ ਤੋਂ ਨਵਾਂ ਸ਼ਹਿਰ, ਨਵਾਂ ਸ਼ਹਿਰ ਤੋਂ ਅੱਗੇ ਕਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਹੈ ਨਗਰ ਕੀਰਤਨ ਦੀ ਸਮਾਪਤੀ ਕੀਤੀ ਜਾਏ। ਪੰਜਾਬ ਦੇ ਜਗ੍ਹਾ ਤੇ ਚਾਰ ਜਗ੍ਹਾ ਤੇ ਜਿਹੜਾ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਹੜਾ ਨਗਰ ਕੀਰਤਨ ਹੈ ਹੁਣ ਜਲੰਧਰ ਦੇ ਵਿੱਚ ਦੇਰ ਰਾਤ ਦਾ ਜੋ ਨਗਰ ਕੀਰਤਨ ਪਹੁੰਚਿਆ। ਅੱਜ ਸਵੇਰ ਤੋਂ ਕਿਹੜਾ ਨਗਰ ਕੀਰਤਨ ਹੈ ਉਹ ਸਟਾਰਟ ਕੀਤਾ ਗਿਆ, ਰਵਾਨਾ ਕੀਤਾ ਗਿਆ। ਹੁਣ ਕਿਹੜਾ ਨਗਰ ਕੀਰਤਨ ਹੈ ਅਲੱਗ-ਅਲੱਗ ਮਹੱਲੇ ਬਾਜ਼ਾਰਾਂ ਤੋਂ ਹੁੰਦੇ ਹੋਏ ਜੋ ਹੈ ਨਗਰ ਕੀਰਤਨ ਗੁਰੂ ਨਾਨਕ ਮਿਸ਼ਨ ਤੇ ਪਹੁੰਚਿਆ। ਤੁਸੀਂ ਦੇਖ ਰਹੇ ਹੋ ਇਸ ਨਕਸ਼ੇ ਦਾ ਕਿਹੜਾ ਐਪ ਹੈ ਉਹ ਵੀ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਜੋ ਗੁਰਦਾਸਪੁਰ ਤੋਂ ਇਹ ਨਗਰ ਕੀਰਤਨ ਚੱਲਿਆ, ਇਹ ਹੁੰਦੇ ਹੋਏ ਅੱਜ ਦੇਰ ਰਾਤ ਕੱਲ ਜੋ ਹੈ ਜਲੰਧਰ ਦੇ ਵਿੱਚ ਪਹੁੰਚਿਆ। ਜਲੰਧਰ 'ਚ ਭਰਿਆ ਸਵਾਗਤਮ ਕਿਹੜਾ ਕੀਤਾ ਗਿਆ। ਉਸ ਤੋਂ ਬਾਅਦ ਅੱਜ ਸਵੇਰ ਤੋਂ ਜੋ ਹੈ ਨਗਰ ਕੀਰਤਨ ਜਲੰਧਰ ਦੇ ਵਿੱਚ ਪਹੁੰਚਿਆ ਤੇ ਸਵੇਰ ਤੋਂ ਕਿਹੜਾ ਨਗਰ ਕੀਰਤਨ ਰਵਾਨਾ ਕੀਤਾ ਗਿਆ।
ਤੁਸੀਂ ਦੇਖ ਰਹੇ ਹੋ ਪੰਜਾਬ ਸਰਕਾਰ ਵੱਲੋਂ ਵੱਡਾ ਜੋ ਹੈ ਅਨੰਦਪੁਰ ਸਾਹਿਬ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ। ਅਲੱਗ-ਅਲੱਗ ਜਥੇਬੰਦੀਆਂ, ਅਲੱਗ-ਅਲੱਗ ਧਾਰਮਿਕ ਕਮੇਟੀਆਂ ਵੀ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲੈ ਰਹੀਆਂ। ਗੱਤਕਾ, ਤੁਸੀਂ ਦੇਖ ਰਹੇ ਹੋ ਨਿਹੰਗ ਸਿੰਘਾਂ ਵੱਲੋਂ ਗੱਤਕਾ ਜੋ ਖੇਡਿਆ ਜਾ ਰਿਹਾ। ਪਿਛਲੇ ਕਈ ਦਿਨਾਂ ਤੋਂ ਜੋ ਹੈ ਗੁਰਦਾਸਪੁਰ ਤੋਂ ਨਗਰ ਕੀਰਤਨ ਚੱਲਿਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ। ਤੁਸੀਂ ਦੇਖ ਰਹੇ ਹੋ ਭਾਵੇਂ ਹਸਪੀਟਲ ਹੋਣ, ਭਾਵੇਂ ਅਲੱਗ-ਅਲੱਗ ਜਥੇਬੰਦੀਆਂ ਕਮੇਟੀਆਂ ਹੋਣ, ਉਹਨਾਂ ਵੱਲੋਂ ਵੀ ਜੋ ਹੈ ਨਗਰ ਕੀਰਤਨ ਕੱਢਿਆ ਜਾ, ਜੋ ਨਗਰ ਕੀਰਤਨ ਤੇ ਸਵਾਗਤਮ ਕੀਤੇ ਜਾ ਰਹੇ ਨੇ, welcome ਕੀਤੇ ਜਾ ਰਹੇ ਨੇ, ਲੰਗਰ ਲਗਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਹਸਪੀਟਲ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਵੀ ਜੋ ਨਗਰ ਕੀਰਤਨ ਦੇ ਵਿੱਚ ਹਿੱਸਾ ਲਿੱਤਾ ਗਿਆ। ਜੋ ਹੈ ਮੰਦ ਜੋ ਗੱਲ ਕਰੀਏ, ਭਾਵੇਂ ਹਿੰਦੂ ਹੈ, ਭਾਵੇਂ ਸਿੱਖ ਹੈ, ਮੁਸਲਿਮ ਭਾਈਚਾਰਾ, ਸਾਰੇ ਇੱਕੋ ਮੰਚ ਤੇ ਇਕੱਠੇ ਹੋ ਕੇ ਇਸ ਨਗਰ ਕੀਰਤਨ ਦਾ ਸਵਾਗਤਮ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਜਥੇਬੰਦੀਆਂ, ਭਾਵੇਂ ਗੱਤਕਾ ਟੀਮ ਹੈ, ਭਾਵੇਂ ਨਿਹੰਗ ਸਿੰਘ ਹੈ, ਉਹ ਵੀ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲੈ ਰਹੀ ਹੈ। ਜਲੰਧਰ ਪ੍ਰਸ਼ਾਸਨ, ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਇਸ ਨਗਰ ਕੀਰਤਨ ਦਾ ਕਿਹੜਾ ਹਿੱਸਾ ਕੀਤਾ ਗਿਆ। ਗੱਤਕਾ ਪਾਰਟੀਆਂ ਜੋ ਪਹੁੰਚੀਆਂ ਹੋਈਆਂ ਨਗਰ ਕੀਰਤਨ ਦੇ ਵਿੱਚ, ਕਿਹੜਾ ਨਗਰ ਕੀਰਤਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਨਿਹੰਗ ਸਿੰਘ ਜਥੇਬੰਦੀਆਂ ਵੀ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ। ਨਗਾਰਾ ਤੁਸੀਂ ਦੇਖ ਰਹੇ ਹੋ ਸੱਤ ਨੰਬਰ ਗੱਡੀ ਜੋ ਨਗਾਰਾ, ਜਿਸ ਦੇ ਵਿੱਚ ਅਲੱਗ-ਅਲੱਗ ਦੇਖ ਰਹੇ ਹੋ ਗੱਤਕਾ ਟੀਮਾਂ ਵੱਲੋਂ ਜੋ ਹੈ ਇਸ ਨਗਰ ਕੀਰਤਨ ਦੇ ਵਿੱਚ ਵੱਡੇ ਲੈਵਲ ਤੇ। ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ welcome ਕੀਤਾ ਗਿਆ। ਤੇ ਉੱਥੇ ਤੁਸੀਂ ਦੇਖ ਰਹੇ ਹੋ ਨਗਰ ਕੀਰਤਨ ਦਾ ਨਗਾਰੇ ਦੇ ਨਾਲ ਜੋ ਹੈ ਨਗਰ ਕੀਰਤਨ ਸਟਾਰਟ ਕੀਤਾ ਗਿਆ। ਸਭ ਤੋਂ ਅੱਗੇ ਨਗਾਰਾ, ਉਸ ਤੋਂ ਬਾਅਦ ਅਲੱਗ-ਅਲੱਗ ਜਥੇਬੰਦੀਆਂ ਇਸ ਨਗਰ ਕੀਰਤਨ ਦਾ ਹਿੱਸਾ ਲੈ ਰਹੀਆਂ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਸਵਾਗਤਮ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਲੰਧਰ ਪ੍ਰਸ਼ਾਸਨ। ਸਾਡੇ ਨਾਲ ਬਾਬਾ ਜੀ, ਆਪਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਦੇਰ ਰਾਤ ਤੋਂ ਨਗਰ ਕੀਰਤਨ ਜਲੰਧਰ ਤੇ ਪਹੁੰਚਿਆ ਤੇ ਅੱਜ ਸਵੇਰ ਤੋਂ ਨਗਰ ਕੀਰਤਨ ਰਵਾਨਾ ਕੀਤਾ ਗਿਆ ਅਨੰਦਪੁਰ ਸਾਹਿਬ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਸ਼ਤਾਬਦੀ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਗੁਰਦਾਸਪੁਰ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਇੱਕ ਮਹਾਨ ਨਗਰ ਕੀਰਤਨ ਜਿਹੜਾ ਆਰੰਭ ਕੀਤਾ ਗਿਆ ਸੀ। ਇਹ ਅੱਜ ਸਵੇਰੇ ਡੇਰਾ ਹਰਖੋਵਾਲ ਸੰਤਗੜ੍ਹ ਤੋਂ ਆਰੰਭ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਰਵਾਨਾ ਹੋ ਚੁੱਕਾ ਔਰ ਜਲੰਧਰ ਦਾ ਪੂਰਾ ਪ੍ਰਸ਼ਾਸਨ ਅਤੇ ਸੰਗਤਾਂ ਜਿਹੜੀਆਂ ਨਗਰ ਕੀਰਤਨ ਦਾ ਬਹੁਤ ਭਰਵਾਂ ਜਿਹੜਾ ਸਵਾਗਤ ਕਰ ਰਹੇ ਆ ਤੇ ਦਾਸ ਸਮੂਹ ਸੰਗਤਾਂ ਦਾ ਅਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹੈ ਅਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਹ ਬਹੁਤ ਜਿਹੜੇ ਵੱਡੇ ਸਮਾਗਮ ਕਰਵਾਏ ਜਾ ਰਹੇ ਆ ਔਰ ਆਪ ਸਰਬੱਤ ਸੰਗਤਾਂ ਜਿਹੜੀਆਂ ਉੱਥੇ ਦਰਸ਼ਨ ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦੇਰ ਰਾਤ ਨੂੰ ਨਗਰ ਕੀਰਤਨ ਪਹੁੰਚਿਆ, ਭਾਵੇਂ ਦੇਰ ਰਾਤ ਪਹੁੰਚਿਆ, ਸੰਗਤ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਕਿਹੜਾ ਭਰਵਾਂ ਸਵਾਗਤ ਹੈ ਨਗਰ ਕੀਰਤਨ ਦਾ ਜੋ ਭਰ
ਹਾਂਜੀ, ਇਹ ਮਤਲਬ ਸੰਗਤਾਂ ਦੇ ਗੁਰੂ ਵਿੱਚ ਬਹੁਤ ਜਿਹੜਾ ਵਾ ਭਾਰੀ ਜਿਹੜਾ ਉਤਸ਼ਾਹ ਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਲੈ ਕੇ ਜਿਹੜਾ ਵਾ, ਤੇ ਦਾਸ ਬਸ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਵੀ ਮਹਾਰਾਜ ਕਿਰਪਾ ਕਰਨ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਧੰਨਵਾਦ ਜੀ। ਸਾਡੇ ਨਾਲ ਡਿਪਟੀ ਕਮਿਸ਼ਨਰ ਵੀ ਹੈ ਹਿਮਾਂਸ਼ੂ ਅਗਰਵਾਲ। ਆਪਾਂ ਗੱਲ ਸਵੇਰ ਤੋਂ ਲਗਾਤਾਰ, ਪਹਿਲੇ ਦੇਰ ਰਾਤ ਤੋਂ ਨਗਰ ਕੀਰਤਨ ਪਹੁੰਚਿਆ, ਸੰਗਤ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਭਰਵਾਂ ਸਵਾਗਤ ਕਿਹੜਾ
ਸਾਡੇ ਅਸੀਂ ਜੀ ਬਹੁਤ ਭਾਗਾਂ ਵਾਲੇ ਹਾਂ। ਸਾਡਾ ਸਾਰਾ ਸਮੁੱਚਾ ਪ੍ਰਸ਼ਾਸਨ ਜਿਹੜਾ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਤੇ ਪੂਰਾ, ਦੇਖੋ ਜੀ, ਬਾਬਾ ਜੀ ਦੇ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਹਾਂ। ਪੂਰੀ ਸੰਗਤ ਲੈ ਕੇ ਗੁਰਦਾਸਪੁਰ ਤੋਂ ਤੁਰੇ ਹੋਏ ਸੀ ਤੇ ਕੱਲ੍ਹ ਰਾਤ ਨੂੰ ਦੇਰ ਰਾਤ ਇੱਥੇ ਪਹੁੰਚੇ ਨੇ ਤੇ ਬਹੁਤ ਘੱਟ ਮੌਕਾ ਮਿਲਦਾ ਜ਼ਿੰਦਗੀ 'ਚ ਇਸ ਤਰ੍ਹਾਂ ਦੇ ਸਮਾਗਮਾਂ 'ਚ ਸ਼ਾਮਲ ਹੋਣ ਦਾ। ਮੈਂ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ ਸਮੁੱਚੇ ਪ੍ਰਸ਼ਾਸਨ ਵੱਲੋਂ, ਸਾਡੇ ਮਾਨਯੋਗ ਸੀਪੀ ਮੈਡਮ, ਮਾਨਯੋਗ ਮੇਅਰ ਸਾਹਿਬ, ਬਾਬਾ ਜੀ, ਸਾਰੇ ਅਸੀਂ ਨਾਲ ਸਵੇਰ ਦੇ ਤੁਰੇ ਹੋਏ ਹਾਂ ਤੇ ਸਮੁੱਚੀ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਤੇ ਆ ਕੇ ਗੁਰੂ ਸਾਹਿਬਾਨ ਦਾ ਆਸ਼ੀਰਵਾਦ।
ਦੇਖ ਰਹੇ ਹਾਂ ਜਲੰਧਰ ਦੇ ਵਿੱਚ ਭਰਵਾਂ ਸਵਾਗਤ, ਥਾਂ ਥਾਂ ਤੇ ਲੰਗਰ, ਫੁੱਲਾਂ ਦੀ ਵਰਸ਼ਾ ਵੀ ਕਿਹੜੀ ਸੰਗਤ ਵੱਲੋਂ।
ਬਿਲਕੁਲ ਜੀ, ਇਹ ਸੰਗਤ ਦਾ ਪਿਆਰ ਹੈਗਾ, ਸੰਗਤ ਦਾ ਗੁਰੂ ਸਾਹਿਬਾਨ ਤੋਂ ਆਸ਼ੀਰਵਾਦ ਲੈਣ ਦੀ ਜਿਹੜੀ ਇੱਕ ਉਹਨਾਂ ਦੇ ਮਨ 'ਚ ਪ੍ਰੇਰਨਾ, ਉਹੀ ਉਹਦੇ ਕਰਕੇ ਸਾਰਾ ਜਿਹੜਾ ਇਸ ਕਰਕੇ ਹੋਇਆ ਤੇ ਗੁਰੂ ਸਾਹਿਬਾਨ ਨੇ ਜਿਹੜੀ ਸ਼ਹਾਦਤ ਦਿੱਤੀ ਸੀ ਕੌਮ ਲਈ, ਉਹਦੇ ਲਈ, ਉਹਦੇ ਦਰਸ਼ਨ ਲਈ ਸਾਰੀ ਸੰਗਤ ਇੱਥੇ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਕਰਦਾ।
ਮੈਮ, ਪ੍ਰਸ਼ਾਸਨ ਦੀ ਗੱਲ ਕਰੀਏ, ਕੀ ਕੀ ਪ੍ਰਬੰਧ ਕਿਹੜੇ ਕੀਤੇ ਗਏ ਰੋਡ ਨੂੰ ਲੈ ਕੇ?
ਜੀ, ਜੋ ਨਗਰ ਕੀਰਤਨ ਦਾ ਰੂਟ ਹੈਗਾ, ਉਹ ਦੋ ਦਿਨ ਪਹਿਲਾਂ ਹੀ through print media, through social media, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪਬਲਿਕ ਨੂੰ ਦੱਸਿਆ ਜਾ ਚੁੱਕਾ ਸੀਗਾ ਜੀ। ਉਸ ਰੂਟ ਦੇ ਉੱਪਰ ਸਾਡੇ ਟ੍ਰੈਫਿਕ ਅਰੇਂਜਮੈਂਟਸ ਹੈ। ਉਸ ਤੋਂ ਅਗਲੀਆਂ ਤੇ ਪਿਛਲੀਆਂ ਜਿਹੜੀਆਂ ਸੜਕਾਂ ਸੀਗੀਆਂ ਸਾਡੀਆਂ, ਉੱਥੇ ਅਸੀਂ ਬਹੁਤ ਥੋੜੀ ਦੇਰ ਦੇ ਲਈ ਡਾਈਵਰਜਨਸ ਲਗਾਈਆਂ ਤਾਂ ਜੋ ਪਬਲਿਕ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਤੇ ਹੁਣ ਤੱਕ ਬਹੁਤ ਵਧੀਆ ਤਰੀਕੇ ਦੇ ਨਾਲ ਟ੍ਰੈਫਿਕ ਅਰੇਂਜਮੈਂਟ ਸਾਡੇ ਚੱਲ ਰਹੇ ਹੈ ਤੇ ਸਾਨੂੰ ਉਮੀਦ ਹੈ ਕਿ ਆਪਣਾ ਪੂਰਾ ਵਧੀਆ ਹੀ ਅੱਗੇ ਨਗਰ ਕੀਰਤਨ ਨਿਕਲੇਗਾ।
ਨਗਰ ਕੀਰਤਨ ਨੂੰ ਪਹਿਲੀ ਵਾਰ ਤਾਂ ਸਲਾਮੀ ਵੀ ਕਿਹੜੇ ਪੰਜਾਬ ਪੁਲਿਸ ਵੱਲੋਂ ਦਿੱਤੀ
ਜੀ ਜੀ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਇਹਨੂੰ ਜੋ ਨਗਰ ਕੀਰਤਨ ਹੈ, ਉਹਨੂੰ ਸਲਾਮੀ ਦਿੱਤੀ ਜਾ ਰਹੀ ਹੈ, ਜਿਹਦਾ ਅਰੇਂਜਮੈਂਟ ਅੱਗੇ ਹੈ।
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਪੁਲਿਸ ਕਮਿਸ਼ਨਰ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਪ੍ਰਸ਼ਾਸਨ ਵੱਲੋਂ ਕਿਹੜਾ ਸਹਿਯੋਗ ਕੀਤਾ ਜਾ ਰਿਹਾ, ਅਲੱਗ-ਅਲੱਗ ਜਥੇਬੰਦੀਆਂ ਭਾਵੇਂ ਦੁਕਾਨਦਾਰਾਂ ਵੱਲੋਂ ਇਸ ਨਗਰ ਕੀਰਤਨ ਦਾ ਸਵਾਗਤਮ ਕੀਤਾ ਜਾ ਰਿਹਾ, ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ। ਇਸ ਨਗਰ ਕੀਰਤਨ ਦੇ ਵਿੱਚ ਲੰਗਰ ਵੀ ਕਿਹੜੇ ਲਗਾਏ ਗਏ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਜਿਸ ਦੇ ਵਿੱਚ ਜੋ ਹੈ ਨਗਰ ਕੀਰਤਨ ਹੁਣ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਪਹੁੰਚਿਆ, ਕਿਤੇ ਪ੍ਰਸ਼ਾਸਨ ਵੱਲੋਂ ਵੀ ਕਿਹੜਾ ਉਹਨਾਂ ਨੂੰ ਸਲਾਮੀ ਦਿੱਤੀ ਜਾਏਗੀ, ਜਿਸ ਵਿੱਚ ਗੋਫ ਆਨਰ ਦਿੱਤਾ ਜਾਏਗਾ। ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ, ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਅਲੱਗ-ਅਲੱਗ ਜਥੇਬੰਦੀਆਂ, ਸੰਗਤ ਕਿਹੜੀ ਇੱਥੇ ਪਹੁੰਚੀ ਹੋਈ ਹੈ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ, ਫੁੱਲਾਂ ਨਾਲ ਵਰਸ਼ਾ ਕੀਤੀ ਜਾ ਰਹੀ ਹੈ। ਕਈ ਘੰਟਿਆਂ ਤੋਂ ਇਸ ਸੰਗਤ ਵੱਲੋਂ ਜਿਹੜਾ ਵੇਟ ਕੀਤਾ ਗਿਆ। ਪ੍ਰਸ਼ਾਸਨ ਦੀ ਗੱਲ ਕਰੀਏ, ਕੈਬਨਿਟ ਮੰਤਰੀ ਮਹਿੰਦਰ ਭਗਤ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਦੀਪਕ ਬਾਲੀ, ਪਵਨ ਕੁਮਾਰ ਟੀਨੂ, ਹਲਕਾ ਇੰਚਾਰਜ ਕੈਂਟ ਰਾਜਵਿੰਦਰ ਕੌਰ ਖਹਿਰਾ, ਹੋਰ ਵੀ ਜਿਹੜੇ ਅਲੱਗ-ਅਲੱਗ ਜਥੇਬੰਦੀ ਇੱਥੇ ਪਹੁੰਚੀ ਹੋਈਆਂ, ਅਲੱਗ-ਅਲੱਗ ਸਿਆਸੀ ਪਾਰਟੀਆਂ ਪਹੁੰਚੀ ਹੋਈਆਂ ਬਾਬਾ ਜੀ ਦਾ ਸਵਾਗਤ ਕਰਨ ਲਈ। ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚੀ ਹੋਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਜੋ ਕਿਹੜਾ ਨਗਰ ਕੀਰਤਨ ਹੈ ਜੋ ਹੈ ਗੁਰਦਾਸਪੁਰ ਤੋਂ ਸਟਾਰਟ ਹੋਇਆ, ਪਿਛਲੇ ਕਈ ਦਿਨਾਂ ਤੋਂ ਕਈ ਦਿਨਾਂ ਤੋਂ ਜੋ ਹੈ ਨਗਰ ਕੀਰਤਨ ਚੱਲਦਾ ਆ ਰਿਹਾ ਤੇ ਅੱਜ ਰਾਤ ਅਨੰਦਪੁਰ ਸਾਹਿਬ ਦੇ ਵਿੱਚ ਸਮਾਪਤ ਕੀਤਾ ਜਾਏਗਾ। ਤੇਈ, ਚੌਵੀ, ਪੱਚੀ ਦੇ ਕਿਹੜੇ ਨਗਰ ਕੀਰਤਨ ਦੇ ਵੱਡੇ ਸਮਾਗਮ ਕਿਹੜੇ ਪੰਜਾਬ ਸਰਕਾਰ ਵੱਲੋਂ ਰੱਖੇ ਗਏ ਨੇ। ਤੁਸੀਂ ਦੇਖ ਰਹੇ ਹੋ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਪਹਿਲੇ ਪੰਜ ਪਿਆਰੇ ਨਿਸ਼ਾਨ ਸਾਹਿਬ ਲੈ ਕੇ ਜੋ ਅੱਗੇ ਗੱਡੀ ਦੇ ਵਿੱਚ ਨੇ, ਉਸ ਤੋਂ ਬਾਅਦ ਫਿਰ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਕਰਾ ਰਿਹਾ। ਸੰਗਤਾਂ ਵੱਲੋਂ ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜੋ ਦੇਰ ਰਾਤ ਜਲੰਧਰ ਦੇ ਵਿੱਚ ਪਹੁੰਚਿਆ। ਅਲੱਗ-ਅਲੱਗ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸਵਾਗਤਮ ਕੀਤੇ ਜਾ ਰਹੇ ਨੇ, ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਗੱਲ ਕਰੀਏ, ਜਲੰਧਰ ਪੁਲਿਸ ਪ੍ਰਸ਼ਾਸਨ ਹੋਵੇ ਭਾਵੇਂ ਸਿਵਲ ਪ੍ਰਸ਼ਾਸਨ ਹੋਵੇ, ਡਿਪਟੀ ਕਮਿਸ਼ਨਰ ਆਪ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ। ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਗਿਆ, ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਸੰਗਤ ਕਿਹੜੀ ਹੈ ਦਰਸ਼ਨ ਕਰ ਰਹੀ ਹੈ। ਜੋ ਹੈ ਅੱਜ ਨਗਰ ਕੀਰਤਨ ਜੋ ਹੈ ਜਲੰਧਰ ਦੇ ਵਿੱਚ ਹੁੰਦੇ ਹੋਏ ਪੀਏਪੀ ਚੌਂਕ, ਬੀਐਸਐਫ ਚੌਂਕ, ਬੀਐਸਐਫ ਚੌਂਕ, ਪੀਏਪੀ, ਪੀਏਪੀ ਤੋਂ ਹੁੰਦੇ ਹੋਏ ਰਾਮਾ ਮੰਡੀ, ਰਾਮਾ ਮੰਡੀ ਤੋਂ ਹੁੰਦੇ ਹੋਏ ਨਵਾਂ ਵਰਸ਼ਾ ਫਗਵਾੜਾ, ਫਗਵਾੜੇ ਤੋਂ ਹੁੰਦੇ ਹੋਏ ਜੋ ਬੰਗਾ, ਬੰਗੇ ਤੋਂ ਹੁੰਦੇ ਹੋਏ ਕਿਹੜਾ ਨਗਰ ਕੀਰਤਨ ਹੈ ਇਹ ਹੁੰਦੇ ਹੋਏ ਨਵੇਂ ਨਵੇਂ ਸ਼ਹਿਰ ਪਹੁੰਚੇਗਾ। ਨਵੇਂ ਸ਼ਹਿਰ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਦੇ ਵਿੱਚ ਕਿਹੜੀ ਹੈ ਨਗਰ ਕੀਰਤਨ ਦੀ ਸਮਾਪਤੀ ਕੀਤੀ ਜਾਏਗੀ। ਤੁਸੀਂ ਦੇਖ ਰਹੇ ਹੋ ਸੰਗਤ ਸੰਗਤ ਤੁਸੀਂ ਦੇਖ ਰਹੇ ਹੋ ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਕਰ ਰਹੇ ਨੇ। ਪੰਜ ਪਿਆਰੇ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਅਲੱਗ-ਅਲੱਗ ਜਥੇਬੰਦੀਆਂ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲਿੱਤਾ, ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜਿਹੜੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਅਲੱਗ-ਅਲੱਗ ਜਥੇਬੰਦੀਆਂ ਇਸ welcome ਕੀਤਾ ਜਾ ਰਿਹਾ ਹੈ। ਜਦੋਂ ਦੇਰ ਰਾਤ ਜਲੰਧਰ ਦੇ ਵਿੱਚ ਪਹੁੰਚਿਆ ਨਗਰ ਕੀਰਤਨ, ਉੱਥੇ ਸੰਗਤ ਵੱਲੋਂ ਕਿਹੜਾ ਉਹਨਾਂ ਦਾ ਸਵਾਗਤਮ, ਭਰਵਾਂ ਸਵਾਗਤਮ ਕੀਤਾ ਗਿਆ, ਫੁੱਲਾਂ ਦੀ ਵਰਸ਼ਾ ਕੀਤੀਆਂ ਗਈਆਂ। ਤੇ ਤੁਸੀਂ ਦੇਖ ਰਹੇ ਹੋ ਹੁਣ ਸੰਗਤ ਬਾਬਾ ਜੀ ਦਾ ਆਸ਼ੀਰਵਾਦ ਲੈ ਰਹੀ ਹੈ। ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਹੁਣ ਅਸੀਂ ਦਰਸ਼ਨ ਕਰਾ ਰਹੇ ਹਾਂ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਜੋ ਜਲੰਧਰ ਦੇ ਵਿੱਚ ਨਗਰ ਕੀਰਤਨ ਪਹੁੰਚਿਆ। ਪਿਛਲੇ ਕਈ ਦਿਨਾਂ ਤੋਂ ਗੁਰਦਾਸਪੁਰ ਤੋਂ ਇਹ ਨਗਰ ਕੀਰਤਨ ਚੱਲਿਆ ਸੀ ਤੇ ਅੱਜ ਦੇਰ ਰਾਤ ਨੂੰ ਜਲੰਧਰ ਪਹੁੰਚਿਆ ਤੇ ਅੱਜ ਸਵੇਰ ਤੋਂ ਜਿਹੜਾ ਜਲੰਧਰ ਨਗਰ ਕੀਰਤਨ ਜੋ ਰਵਾਨਾ ਕੀਤਾ ਗਿਆ। ਰਵਾਨਾ ਜੋ ਹੈ ਨਗਰ ਕੀਰਤਨ ਇਸ ਟਾਈਮ ਜੋ ਹੈ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਪਹੁੰਚਿਆ। ਇੱਥੋਂ ਦੀ ਹੁੰਦੇ ਹੋਏ ਬੀਐਸਐਫ ਚੌਂਕ ਜਾਏਗਾ, ਬੀਐਸਐਫ ਤੋਂ ਹੁੰਦੇ ਹੋਏ ਜੋ ਹੈ ਪੀਏਪੀ, ਪੀਏਪੀ ਤੋਂ ਹੁੰਦੇ ਹੋਏ ਰਾਮਾ ਮੰਡੀ, ਰਾਮਾ ਮੰਡੀ ਤੋਂ ਹੁੰਦੇ ਹੋਏ ਫਗਵਾੜਾ, ਫਗਵਾੜੇ ਤੋਂ ਫਗਵਾੜੇ ਤੋਂ ਹੁੰਦੇ ਹੋਏ ਬੰਗਾ, ਬੰਗੇ ਤੋਂ ਹੁੰਦੇ ਹੋਏ ਨਵਾਂ ਸ਼ਹਿਰ, ਨਵੇਂ ਸ਼ਹਿਰ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਨੂੰ ਕਿਹੜਾ ਜਾਏਗਾ। ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਸੰਗਤ ਬਾਬਾ ਜੀ ਦਾ ਆਸ਼ੀਰਵਾਦ ਲੈ ਰਹੇ ਨੇ, ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਬਾਬਾ ਜੀ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ। ਫੁੱਲਾਂ ਨਾਲ ਸਜਿਆ ਹੋਇਆ ਪਾਲਕੀ ਸਾਹਿਬ ਦੇ ਦਰਸ਼ਨ, ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਸਵਾਗਤਮ ਕੀਤੇ ਜਾ ਰਹੇ ਨੇ, ਲੰਗਰ ਲਗਾਏ ਜਾ ਰਹੇ ਨੇ ਤੇ ਪੰਜਾਬ ਪੁਲਿਸ ਜਲੰਧਰ ਵੱਲੋਂ ਵੀ ਉਹਨਾਂ ਨੂੰ ਸਲਾਮੀ ਦਿੱਤੀ ਜਾਏਗੀ। ਲੰਗਰ ਲਗਾਏ ਗਏ ਨੇ, ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਜਥੇਬੰਦੀਆਂ, ਦੂਰੋਂ ਦੂਰੋਂ ਸੰਗਤ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚਿਆ। ਹੁਣ ਪੰਜਾਬ ਪੁਲਿਸ ਵੱਲੋਂ ਉਸ ਨਗਰ ਕੀਰਤਨ ਨੂੰ ਸਲਾਮੀ ਦਿੱਤੀ ਜਾਏਗੀ। ਜਲੰਧਰ ਪ੍ਰਸ਼ਾਸਨ ਔਰ ਪੁਲਿਸ ਕਮਿਸ਼ਨਰ ਦੀ ਅਗਵਾਈ ਹੇਠ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਹੁਣ ਜਲੰਧਰ ਪੁਲਿਸ ਵੱਲੋਂ ਗਾਰਡ ਆਫ ਆਨਰ ਦਿੱਤਾ ਜਾਏਗਾ, ਸਲਾਮੀ ਦਿੱਤੀ ਜਾਏਗੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਜੋ ਪਿਛਲੇ ਕਈ ਦਿਨਾਂ ਤੋਂ ਗੁਰਦਾਸਪੁਰ ਤੋਂ ਜੋ ਹੈ ਨਗਰ ਕੀਰਤਨ ਚੱਲਿਆ। ਇਹ ਨਗਰ ਕੀਰਤਨ ਦੇਰ ਰਾਤ ਜਲੰਧਰ ਦੇ ਵਿੱਚ ਪਹੁੰਚਿਆ। ਪ੍ਰਸ਼ਾਸਨ ਵੱਲੋਂ ਜਲੰਧਰ ਦੇ ਵਿੱਚ ਸਵਾਗਤਮ ਕੀਤਾ ਗਿਆ, welcome ਕੀਤਾ ਗਿਆ। ਅਲੱਗ-ਅਲੱਗ ਜਗ੍ਹਾ ਦੇ ਉੱਤੇ ਜੋ ਹੈ ਮੰਚ ਲਗਾਏ ਗਏ ਨੇ, ਸਵਾਗਤੀ ਮੰਚ ਲਗਾਏ ਗਏ ਨੇ, ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ। ਹੁਣ ਪਾਲਕੀ ਸਾਹਿਬ ਨੂੰ ਗਾਰਡ ਆਫ ਆਨਰ ਦਿੱਤਾ ਜਾਏਗਾ, ਸਲਾਮੀ ਦਿੱਤੀ ਜਾਏਗੀ। ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਸੰਗਤ ਜਿਹੜੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੀਆਂ ਹੋਈਆਂ। ਜਲੰਧਰ ਪੁਲਿਸ ਪ੍ਰਸ਼ਾਸਨ ਵੱਲੋਂ, ਜਲੰਧਰ ਸਿਵਲ ਪ੍ਰਸ਼ਾਸਨ ਵੱਲੋਂ ਜੋ ਹੈ ਸਵਾਗਤਮ ਕੀਤਾ ਗਿਆ। ਦੇਖ ਰਹੇ ਹੋ।
ਹੈ। ਸਤਨਾਮ ਵਾਹਿਗੁਰੂ ਦੇ ਜਾਪ ਨੇ ਅਲੱਗ-ਅਲੱਗ ਜਥੇਬੰਦੀਆਂ, ਭਾਵੇਂ ਸਿੱਖ ਹੈ, ਮੁਸਲਮਾਨ ਭਾਈਚਾਰੇ, ਅਲੱਗ-ਅਲੱਗ ਭਾਈਚਾਰੇ ਵੱਲੋਂ ਸਵਾਗਤਮ ਕੀਤੇ ਜਾ ਰਹੇ ਨੇ, ਫੁੱਲਾਂ ਦੀ ਵਰਸ਼ਾ ਕੀਤੀਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ, ਸਲਾਮੀ ਦਿੱਤੀ ਜਾ ਰਹੀ ਹੈ, ਆਨਰ ਦਿੱਤਾ ਜਾ ਰਿਹਾ। ਇੱਕ ਮਿੰਟ, ਸਲਾਮੀ ਦਿੱਤੀ।